ਸੰਨ੍ਹਾ ਦੇ ਨੌਜਵਾਨ ਵਿਸ਼ਵਰਾਜ ਸਿੰਘ ਗਿੱਲ ਦੀ ਕੈਨੇਡਾ ਦੇ ਸ਼ਹਿਰ ਕੈਲੇਡਨ ਵਿੱਚ 31 ਦਸੰਬਰ ਦੀ ਰਾਤ ਨੂੰ ਇੱਕ ਸੜਕੀ ਹਾਦਸੇ ਵਿੱਚ ਮੌਤ ਹੋ ਗਈ ਸੀ। ਵਿਸ਼ਵਰਾਜ ਦੀ ਮੌਤ ਕਰਨ ਉਹਨਾਂ ਦੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੋਗ ਵਿੱਚ ਬਦਲ ਗਿਆ। ਦਰਅਸਲ ਵਿਸ਼ਵਰਾਜ ਦੇ ਵਿਆਹ ਦੀਆਂ ਤਿਆਰੀਆਂ ਘਰ ਵਿੱਚ ਚੱਲ ਰਹੀਆਂ ਸਨ ਪਰ ਉਹਨਾਂ ਦੀ ਮੌਤ ਦੀ ਖ਼ਬਰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਪਿਤਾ ਕੁਲਵੰਤ ਸਿੰਘ ਗਿੱਲ ਨੇ ਦੱਸਿਆ ਹੈ ਕਿ ਪੁੱਤਰ ਵਿਸ਼ਵਰਾਜ ਸਿੰਘ ਪੜ੍ਹਾਈ ਕਰਨ ਲਈ ਕੈਨੇਡਾ ਗਿਆ ਸੀ ਜੋ ਕਿ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਕੈਨੇਡਾ ਦੇ ਸ਼ਹਿਰ ਬ੍ਰੈਮਪਟਨ ਵਿਖੇ ਰਹਿ ਰਿਹਾ ਸੀ ਜੀ 2017 ਚ ਗਿਆ ਸੀਗਾ ਦਸੰਬਰ ਦੇ ਵਿੱਚ ਸਟੱਡੀ 베ਸ ਤੇ ਗਿਆ ਸੀਗਾ ਉੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਨੇ ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ ਤੇ ਪੀਈਆਈ ਦੇ ਵਿੱਚ ਜੀ 2-3 ਸਾਲ ਉੱਥੇ ਪੀਆਈ ਲਾਇਆ ਉੱਥੋਂ ਫਿਰ ਹੁਣ ਬ੍ਰੈਮਪਟਨ ਆ ਗਿਆ ਸੀ ਪੀਆਰ ਲੱਗੀ ਹੋਈ ਸੀ ਜੀ ਨੇੜੇ ਉਪਦੇਸ 10 ਦਿਨ ਚ ਪੀਆ ਰੋਣ ਵਾਲੀ ਸੀਗੀ ਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ ਵਿਆਹ ਕਰਨਾ ਸੀ ਮੀਨ ਵਾਈਜ਼ ਲਈ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ 31 ਤਰੀਕ ਨੂੰ ਹੈ ਸਿਰਫ ਐਕਸੀਡੈਂਟ ਦਾ ਪਤਾ ਹੈ ਐਕਸੀਡੈਂਟ ਬਰਫ਼ ਦੇ ਉੱਤੇ ਗੱਡੀ ਤੇਜ਼ ਸੀਗੀ ਸਕਿਟ ਕਰ ਗਈ ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਭੇ ਚ ਲਾ ਕੇ ਦੂਜੇ ਪਾਸੇ ਸੜਕ ਦੇ ਚੱਲੀ ਗਈ ਉੱਧਰ ਤੋਂ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਤੇ ਗੱਡੀ ਵਰਨ ਹੋ ਗਈ ਅਗਲਾ ਕੀ ਗੱਡੀ ਨੂੰ ਵਿਚੇ ਸੀਗਾ ਤੇ ਉਹ ਵੈਲਟ ਲੱਗੀ ਹੋਈ ਸੀ ਖੁੱਲੀ ਖਾਲੀ ਨਹੀਂ ਜਿਆ ਸੱਟ ਜਿਆ ਦੇ ਲੱਗੀ ਨਾਲ ਗੱਡੀ ਜੀ ਬਰਨ ਹੋ ਗਿਆ ਤੇ ਐਸਟਾ ਬਸ ਮੌਤ ਹੋ ਗਈ ਪਤਾ ਲੱਗਾ ਕੱਲ ਤੋਂ ਗੱਲ ਵੀ ਹੋ ਰਹੀ ਸੀ ਜੀ ਆ ਮੇਰੀ ਦਿਨ ਚ ਗੱਲ ਹੋਈ ਆ ਜੇ ਮੈਂ ਉਹਨਾਂ ਕੋਲ ਪਿਆ ਮੈਂ ਕਿਹਾ ਬਤ ਉਹ ਸਰ ਵੀਰੇ ਸਨ ਐਨ ਲਾਉ ਨੇ ਆਉਣਾ ਸੀਗਾ ਇੱਥੇ ਤੇ ਮੈਂ ਕਿਹਾ ਤੂੰ ਘਰੇ ਆ ਉਹਨਾਂ ਨੂੰ ਛੱਡ ਕੇ ਆਉਣਾ 에ਅਰਪੋਰਟ ਤੇ ਕਨਾਂ ਪਪਾ ਮੈਂ ਹੁਣੇ ਆਉਣਾ ਆ ਗਿਆ ਆ ਕੇ ਉਹ ਮੇਰੀ ਦੋਤੀ ਆ ਉਹਦੇ ਨਾਲ ਫੋਟੋ ਫੋਟੋ ਪਿਛਾ ਆ ਕੇ ਮੈਨੂੰ ਫੋਟੋ ਪਾਤੀ ਮੈਨੂੰ ਕਹਿੰਦਾ ਪਪਾ ਕਿ ਮੈਂ ਆ ਗਿਆ ਮੈਂ ਗੱਲ ਵੀ ਕੀਤੀ ਉਹਦੇ ਨਾਲ ਤੇ ਫੇਰ ਪਤਾ ਨਹੀਂ ਬਾਅਦ ਦੇ ਵਿੱਚ ਫੇਰ ਕਿਤੇ ਕੋ ਮੜਕਾ ਮੜ ਚਲੇ ਗਿਆ ਕਿ ਡੌਗੀ ਸੀ ਛੋਟਾ ਜਿਹਾ ਉਹਨੂੰ ਨਾਲ ਲੈ ਕੇ ਘਮਾਉਣ ਚਲੇ ਗਿਆ ਕਾਰ ਦੇ ਵਿੱਚ ਉੱਥੇ ਮਿਸ ਹੈਪਨਿੰਗ ਹੋ ਗਈ ਜਿੱਥੇ ਕਹਿੰਦੇ ਗਾਣ ਤਾਂ ਵੀ ਸ਼ੌਕ ਹਾਂ ਬਹੁਤ ਅੱਛਾ ਗਾਇਕ ਸੀਗਾ ਜੀ ਬਹੁਤ ਰਾਈਟਰ ਬਹੁਤ ਵਧੀਆ ਸੀ ਤੇ ਉੱਥੇ بڑے ਦੋਸਤ ਦੇ ਸਗੇ ਸੀ ਕਿ ਅਸੀਂ ਤੇਰੀ ਐਲਬਮ ਕਰਾਉਣੀ ਆ ਹੁਣ ਇੱਥੇ ਆਉਣਾ ਸੀ ਅਸੀਂ ਤਿਆਰੀ ਸੀ ਪੂਰੀ ਉਹਦੀ ਐਲਬਮ ਕਰਾਉਣੀ ਸੀਗੀ ਤੇ ਪਤਾ ਲੱਗਿਆ ਉਹਨਾਂ ਦੇ ਜਿਹੜੇ ਮੈਸੇਜ ਹੋਣ ਵਾਲੇ ਸੀ ਉਹ ਵੀ ਆ ਗਏ ਸੀ ਆ ਉਹਦੀ ਮੰਗੇਤਰ ਸੀਗੀ ਕੁੜੀ ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ ਉਹ ਮਤਲਬ ਦੋ ਤਿੰਨ ਦਿਨ ਪਹਿਲਾਂ ਆਈ ਆ ਉਹ ਇੱਥੇ ਸਾਡੇ ਕੋਲ ਵੀ ਆਖਰੀ ਲਈ ਆ ਉਸ ਨੂੰ ਬਹੁਤ ਵੱਡਾ ਉਸਕਲ ਦਾ ਵੀ ਸਦਮਾ ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ ਉਹ ਬੇਟੀ ਵੀ ਆਈ ਸੀ ਬੜਾ ਸੀ ਆਉਣ ਦੇ ਉਦੇਸ਼ ਕਰਨ ਮਨਾਏ ਵੀ ਵਿਆਹ ਕਰਨਾ ਹੁਣ ਥੋੜੇ ਨਾਲ ਜਾਂਦੀ ਹੋਈ ਸਾਨੂੰ ਮਿਲ ਕੇ ਗਈ ਘੰਟਾ ਤੇ ਬਹੁਤ ਵੱਡਾ ਨਿਆ ਹੋ ਗਿਆ ਪਰਮਾਤਮਾ ਨੇ ਬਹੁਤ ਵੱਡਾ ਧੱਕਾ ਲੰਦਿਆ ਹੋਰ ਮੈਦਾਨੇ ਖੜਾ ਹੋ ਰਿਹਾ ਮਨ ਵਿੱਚ ਭਾਜੀ ਸਾਰਿਆਂ ਨੇ ਜੀ ਸਾਰੇ ਹੁਣ ਜਿੰਨੇ ਵੀ ਲੋਕਾਂ ਨੂੰ ਪਤਾ ਲੱਗਿਆ ਜਿੰਨੇ ਆਮ ਆਦਮੀ ਪਾਰਟੀ ਦੇ ਜਾਂ ਸ਼ਹਿਰ ਤੇ ਮੇਰੇ ਹੋਰ ਕੰਮ ਮੈਂਕਮੇ ਦੇ ਸਾਥੀ ਨੇ ਸਾਰਿਆਂ ਨੇ ਬਹੁਤ ਦੁੱਖ ਮਨਾਇਆ ਸਾਰੇ ਯਾਰ ਇਹ ਫਰਕ ਕੀਤਾ ਜਾ ਸਕਦਾ ਪਰਮਾਤਮਾ ਦਾ ਭਾਣਾ ਇਹਦੇ ਵਿੱਚ ਕੁਛ ਕੀਤਾ ਨਹੀਂ ਯਸ ਬਹੁਤ ਵੱਡਾ ਘਾਟਾ ਪਰਿਵਾਰ ਨੂੰ ਪੈ ਗਿਆ ਸੀ ਬੜਾਈ ਹੋਣ ਹਰ ਨੌਜਵਾਨ ਸੀਗਾ ਤੇ ਬੜਾਈ ਐਨਰਜੈਟਿਕ ਸੀਗਾ ਪੜਨ ਦੇ ਵਿੱਚ ਬਹੁਤ ਅੱਛਾ ਸੀਗਾ ਵਾਹਿਗੁਰੂ ਨੂੰ ਪਤਾ ਨਹੀਂ ਕੀ